ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬੈਂਗਣ ਦਾ ਭੜਥਾ ਬਣਾਵਾਂਗੇ। ਜਦੋਂ ਆਪਾਂ ਬੈਂਗਣ ਦਾ ਭੜਥਾ ਬਣਾਉਂਦੇ ਹਾਂ ਤਾਂ ਵੱਡੇ ਸਾਈਜ਼ ਦੇ ਬੈਂਗਣ ਦੀ ਜ਼ਰੂਰਤ ਹੁੰਦੀ ਹੈ। ਅੱਜ ਆਪਾਂ ਇਹ ਛੋਟੇ ਸਾਈਜ਼ ਵਾਲੇ ਬੈਂਗਣ ਦਾ ਭੜਥਾ ਬਣਾਵਾਂਗੇ। ਜਦੋਂ ਆਪਾਂ ਬੈਂਗਣ ਦਾ ਭੜਥਾ ਬਣਾਉਂਦੇ ਹਾਂ ਤਾਂ ਗੈਸ ਤੇ ਆਪਾਂ ਨੂੰ ਥੋੜ੍ਹਾ ਜਿਹਾ ਬੈਂਗਣ ਨੂੰ ਭੁੰਨਣਾ ਪੈਂਦਾ ਹੈ, ਪਰ ਅੱਜ ਆਪਾਂ ਬਿਨਾਂ ਭੁੰਨੇ ਤੋਂ ਬਹੁਤ ਹੀ ਵਧੀਆ ਭੜਥਾ ਬਣਾ ਕੇ ਤਿਆਰ ਕਰਾਂਗੇ। ਇਹ ਭੜਥੇ ਨੂੰ ਬਣਾਉਣ ਦੇ ਲਈ ਅਤੇ ਆਪਾਂ ਦੋ ਪਿਆਜ਼ ਲਏ ਨੇ, ਦੋ ਹਰੀਆਂ ਮਿਰਚਾਂ, ਇੱਕ ਟਮਾਟਰ ਤੇ ਦੋ ਬੈਂਗਣ ਲਵਾਂਗੇ। ਜਿੰਨਾ ਕੁ ਤਿੱਖਾ ਖਾਣਾ ਪਸੰਦ ਕਰਦੇ ਹਾਂ, ਉਸ ਹਿਸਾਬ ਨਾਲ ਹਰੀਆਂ ਮਿਰਚਾਂ ਲਵਾਂਗੇ। ਪਿਆਜ਼ ਨੂੰ ਚੰਗੀ ਤਰ੍ਹਾਂ ਛਿੱਲ ਲਵਾਂਗੇ। ਹੁਣ ਆਪਾਂ ਪਿਆਜ਼ ਨੂੰ ਛਿੱਲ ਲਿਆ ਤੇ ਸਭ ਨੂੰ ਚੰਗੀ ਤਰ੍ਹਾਂ ਧੋ ਲਿਆ ਹੈ। ਪਿਆਜ਼ ਨੂੰ ਕੱਟ ਲਵਾਂਗੇ। ਲੰਬਾ ਲੰਬਾ ਪਤਲਾ ਪਤਲਾ ਪਿਆਜ਼ ਨੂੰ ਕੱਟ ਲਵਾਂਗੇ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਪਿਆਜ਼ ਦੇ ਇਸ ਸਖਤ ਜਿਹੇ ਹਿੱਸੇ ਨੂੰ ਕੱਢ ਦੇਵਾਂਗੇ ਤੇ ਪਿਆਜ਼ ਨੂੰ ਇਸ ਤਰੀਕੇ ਦੇ ਨਾਲ ਲੰਬਾ ਲੰਬਾ ਕੱਟ ਲਵਾਂਗੇ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਰੈਸਪੀ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਟਮਾਟਰ ਨੂੰ ਕੌਲੀ ਦੇ ਵਿੱਚ ਕੱਟ ਲਵਾਂਗੇ। ਗੋਲ ਗੋਲ ਕੱਟ ਲਵਾਂਗੇ ਟਮਾਟਰ ਨੂੰ। ਜਦੋਂ ਵੀ ਆਪਾਂ ਬੈਂਗਣ ਦਾ ਭੜਥਾ ਬਣਾਉਂਦੇ ਹਾਂ ਤਾਂ ਉਸ ਦੇ ਲਈ ਆਪਾਂ ਨੂੰ ਵੱਡੇ ਸਾਈਜ਼ ਦੇ ਬੈਂਗਣ ਦੀ ਜ਼ਰੂਰਤ ਹੁੰਦੀ ਹੈ। ਅੱਜ ਆਪਾਂ ਇਹ ਵਾਲੇ ਬੈਂਗਣ ਤੋਂ, ਛੋਟੇ ਸਾਈਜ਼ ਦੇ ਬੈਂਗਣ ਤੋਂ ਭੜਥਾ ਬਣਾਵਾਂਗੇ। ਇਹ ਭੜਥਾ ਬਹੁਤ ਹੀ ਵਧੀਆ ਬਣੇਗਾ। ਟਮਾਟਰ ਨੂੰ ਕੱਟ ਲਿਆ ਹੈ, ਹੁਣ ਆਪਾਂ ਹਰੀਆਂ ਮਿਰਚਾਂ ਨੂੰ ਵੀ ਕੱਟ ਲਵਾਂਗੇ। ਜਦੋਂ ਆਪਾਂ ਭੜਥਾ ਬਣਾਉਂਦੇ ਹਾਂ ਤਾਂ ਉਸ ਦੇ ਲਈ ਆਪਾਂ ਨੂੰ ਬੈਂਗਣ ਨੂੰ ਗੈਸ 'ਤੇ ਭੁੰਨਣ ਦੀ ਜਾਂ ਉਬਾਲਣ ਦੀ ਜ਼ਰੂਰਤ ਹੁੰਦੀ ਹੈ, ਪਰ ਅੱਜ ਆਪਾਂ ਇਹ ਬੈਂਗਣ ਨੂੰ ਉਬਾਲਾਂਗੇ ਨਹੀਂ, ਥੋੜ੍ਹੇ ਅਲੱਗ ਤਰੀਕੇ ਦੇ ਨਾਲ ਇਹ ਭੜਥਾ ਬਣਾਵਾਂਗੇ। ਭੜਥਾ ਬਹੁਤ ਹੀ ਵਧੀਆ ਬਣੇਗਾ ਤੇ ਬਹੁਤ ਜਲਦੀ ਵੀ ਬਣ ਜਾਏਗਾ। ਇਸ ਤਰੀਕੇ ਦੇ ਨਾਲ ਗੋਲ-ਗੋਲ ਬੈਂਗਣ ਨੂੰ ਪਲੇਟ ਦੇ ਵਿੱਚ ਕੱਟ ਲਵਾਂਗੇ। ਜੇਕਰ ਆਪਾਂ ਇਸ ਦਾ ਛਿਲਕਾ ਉਤਾਰਨਾ ਹੋਵੇਗਾ ਤੇ ਆਪਾਂ ਉਤਾਰ ਵੀ ਸਕਦੇ ਹਾਂ, ਨਹੀਂ ਇਸ ਤਰੀਕੇ ਨਾਲ ਵੀ ਬਣਾ ਸਕਦੇ ਹਾਂ ਭੜਥਾ।
ਇਸ ਤਰੀਕੇ ਦੇ ਨਾਲ ਗੋਲ-ਗੋਲ ਸਲਾਈਸ ਵਿੱਚ ਕੱਟ ਲਵਾਂਗੇ। ਇਹ ਪੀਸ ਨੂੰ ਥੋੜ੍ਹਾ ਜਿਹਾ ਹੋਰ ਪਤਲਾ ਕਰ ਲਵਾਂਗੇ। ਇਹ ਭੜਥਾ ਇੰਨਾ ਜ਼ਿਆਦਾ ਟੇਸਟੀ ਲੱਗਦਾ ਹੈ, ਤੁਸੀਂ ਇਸ ਦੇ ਨਾਲ ਦੋ ਰੋਟੀਆਂ ਦੀ ਜਗ੍ਹਾ ਚਾਰ ਰੋਟੀਆਂ ਖਾ ਜਾਓਗੇ, ਇੰਨਾ ਜ਼ਿਆਦਾ ਟੇਸਟੀ ਲੱਗਦਾ ਹੈ। ਇਸ ਤਰ੍ਹਾਂ ਕੱਟ ਲਵਾਂਗੇ ਗੋਲ-ਗੋਲ। ਇਸ ਤਰੀਕੇ ਦੇ ਨਾਲ ਭੜਥਾ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਏਗਾ। ਹੁਣ ਸਾਰੀ ਸਬਜ਼ੀ ਨੂੰ ਆਪਾਂ ਕੱਟ ਲਿਆ ਹੈ। ਭੜਥਾ ਬਣਾਵਾਂਗੇ, ਉਸ ਦੇ ਲਈ ਪੈਨ ਦੇ ਵਿੱਚ ਸਰ੍ਹੋਂ ਦੇ ਤੇਲ ਨੂੰ ਗਰਮ ਕਰ ਲਵਾਂਗੇ। ਤੇਲ ਨੂੰ ਗਰਮ ਕਰ ਲਵਾਂਗੇ। ਜਦੋਂ ਤੇਲ ਗਰਮ ਹੋ ਜਾਵੇ, ਫਿਰ ਇਸ ਦੇ ਵਿੱਚ ਇਹ ਕੱਟੇ ਹੋਏ ਬੈਂਗਣ ਦੇ ਟੁਕੜੇ ਐਡ ਕਰਾਂਗੇ। ਸਾਰੇ ਬੈਂਗਣ ਦੇ ਟੁਕੜਿਆਂ ਨੂੰ ਇਸ ਦੇ ਵਿੱਚ ਐਡ ਕਰ ਦੇਵਾਂਗੇ। ਇਹ ਭੜਥਾ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਵੇਗਾ, ਕਿਉਂਕਿ ਆਪਾਂ ਬੈਂਗਣ ਦੇ ਟੁਕੜਿਆਂ ਨੂੰ ਬਰੀਕ ਬਰੀਕ ਕੱਟਿਆ ਹੈ, ਇਸ ਦੇ ਨਾਲ ਇਹ ਜਲਦੀ ਪੱਕ ਜਾਏਗਾ। ਰੈਸਪੀ ਚੰਗੀ ਲੱਗੇ ਤਾਂ ਇੱਕ ਵਾਰ ਇਸ ਤਰੀਕੇ ਦੇ ਨਾਲ ਬੈਂਗਣ ਦਾ ਭੜਥਾ ਬਣਾ ਕੇ ਦੇਖਿਓ ਜੀ। ਇਹ ਭੜਥਾ ਜਲਦੀ ਵੀ ਬਣ ਜਾਏਗਾ ਤੇ ਬਣਾਉਣਾ ਬਹੁਤ ਹੀ ਆਸਾਨ ਹੈ। ਹੁਣ ਬੈਂਗਣ ਦੇ ਟੁਕੜਿਆਂ ਨੂੰ ਰੱਖਣ ਤੋਂ ਬਾਅਦ ਆਪਾਂ ਇਸ ਦੇ ਵਿੱਚ ਟਮਾਟਰ ਦੇ ਟੁਕੜਿਆਂ ਨੂੰ ਰੱਖ ਦੇਵਾਂਗੇ। ਬੈਂਗਣ ਤੇ ਟਮਾਟਰ ਨੂੰ ਆਪਾਂ ਇਸ ਤਰੀਕੇ ਦੇ ਨਾਲ ਗੋਲ-ਗੋਲ ਕੱਟ ਕੀਤਾ ਹੈ। ਇਹ ਬਹੁਤ ਹੀ ਆਸਾਨ ਰੈਸਪੀ ਹੈ, ਝਟਪਟ ਬਣ ਕੇ ਤਿਆਰ ਹੋ ਜਾਵੇਗਾ ਇਸ ਤਰੀਕੇ ਦੇ ਨਾਲ ਭੜਥਾ। ਹੁਣ ਆਪਾਂ ਇਸ ਦੇ ਵਿੱਚ ਹਰੀਆਂ ਮਿਰਚਾਂ ਨੂੰ ਐਡ ਕਰਾਂਗੇ ਤੇ ਇਸ ਨੂੰ ਢੱਕ ਕੇ ਪਕਾ ਲਵਾਂਗੇ। ਥੋੜ੍ਹੀ ਦੇਰ ਦੇ ਲਈ ਇਸੇ ਤਰ੍ਹਾਂ ਢੱਕ ਕੇ ਪਕਾ ਲਵਾਂਗੇ। ਇਹ ਸਭ ਚੰਗੀ ਤਰ੍ਹਾਂ ਪੱਕ ਜਾਵੇ, ਇਸ ਨੂੰ ਢੱਕ ਕੇ ਪਕਾ ਲਵਾਂਗੇ। ਥੋੜ੍ਹੀ ਦੇਰ ਢੱਕ ਕੇ ਪਕਾਉਣ ਤੋਂ ਬਾਅਦ ਆਪਾਂ ਇਸ ਨੂੰ ਦੁਬਾਰਾ ਤੋਂ ਢੱਕਣ ਚੱਕ ਕੇ ਵੇਖ ਲਵਾਂਗੇ। ਚਮਚੇ ਦੇ ਨਾਲ ਇਸ ਦੀਆਂ ਸਾਈਡਸ ਚੇਂਜ ਕਰ ਦੇਵਾਂਗੇ। ਦੋਵਾਂ ਸਾਈਡਾਂ ਤੋਂ ਇਸ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ।
ਇੱਕ ਚਮਚ ਅਦਰਕ ਲਸਣ ਦਾ ਪੇਸਟ ਪਾਵਾਂਗੇ। ਅਦਰਕ ਲਸਣ ਦੇ ਪੇਸਟ ਨੂੰ ਇਸ ਦੇ ਵਿੱਚ ਮਿਕਸ ਕਰ ਲਵਾਂਗੇ ਤੇ ਪਕਾ ਲਵਾਂਗੇ। ਪਿਆਜ਼ ਐਡ ਕਰਾਂਗੇ। ਕਈ ਵਾਰ ਆਪਾਂ ਭੜਥਾ ਵੀ ਖਾਣਾ ਹੁੰਦਾ ਹੈ ਤੇ ਆਪਾਂ ਨੂੰ ਜਲਦੀ ਵੀ ਹੁੰਦੀ ਹੈ ਕਿ ਇਹ ਜਲਦੀ ਬਣ ਜਾਵੇ, ਤਾਂ ਆਪਾਂ ਇਸ ਤਰੀਕੇ ਦੇ ਨਾਲ ਭੜਥਾ ਬਣਾ ਸਕਦੇ ਹਾਂ। ਪਿਆਜ਼ ਨੂੰ ਚਮਚ ਦੇ ਨਾਲ ਚੰਗੀ ਤਰ੍ਹਾਂ ਹਿਲਾ ਲਵਾਂਗੇ। ਪਿਆਜ਼ ਪਾ ਕੇ ਇਸ ਨੂੰ ਢੱਕ ਕੇ ਪਕਾ ਲਵਾਂਗੇ ਤਾਂ ਕਿ ਪਿਆਜ਼ ਵੀ ਚੰਗੀ ਤਰ੍ਹਾਂ ਪੱਕ ਜਾਣ। ਇਹ ਭੜਥਾ ਜਲਦੀ ਬਣ ਜਾਂਦਾ ਹੈ। ਇਸ ਟਾਈਮ ਦੇ ਵਿੱਚ ਆਪਾਂ ਕੋਈ ਹੋਰ ਕੰਮ ਵੀ ਕਰ ਸਕਦੇ ਹਾਂ। ਹੁਣ ਆਪਾਂ ਇਸ ਨੂੰ ਵੇਖ ਲਵਾਂਗੇ। ਇਹ ਇੰਨਾ ਕੁ ਪੱਕ ਕੇ ਤਿਆਰ ਹੈ। ਇਸ ਦੇ ਵਿੱਚ ਸਵਾਦ ਅਨੁਸਾਰ ਨਮਕ ਐਡ ਕਰਾਂਗੇ। ਇੱਕ ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ ਆਪਾਂ। ਇਸ ਦੇ ਵਿੱਚ ਹਰੀਆਂ ਮਿਰਚਾਂ ਵੀ ਪਾਈਆਂ ਨੇ। ਹਲਦੀ ਪਾਊਡਰ ਪਾਵਾਂਗੇ। ਹਲਦੀ ਪਾਊਡਰ ਇੱਕ ਚਮਚ ਪਾਵਾਂਗੇ। ਇੱਕ ਚਮਚ ਗਰਮ ਮਸਾਲਾ ਪਾਵਾਂਗੇ। ਜੇਕਰ ਤੁਸੀਂ ਆਪਣੇ ਪੁਰਾਣੇ ਤਰੀਕੇ ਦੇ ਨਾਲ ਭੜਥਾ ਬਣਾਉਂਦੇ ਹੋ ਤਾਂ ਇੱਕ ਵਾਰ ਇਸ ਤਰੀਕੇ ਦੇ ਨਾਲ ਭੜਥਾ ਬਣਾ ਕੇ ਦੇਖਿਓ ਜੀ, ਇਹ ਬਹੁਤ ਹੀ ਵਧੀਆ ਬਣੇਗਾ। ਇੱਕ ਚਮਚ ਧਨੀਆ ਪਾਊਡਰ ਐਡ ਕਰਾਂਗੇ। ਜੇਕਰ ਤੁਹਾਨੂੰ ਇਹ ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਅੱਧਾ ਛੋਟਾ ਚਮਚ ਬਲੈਕ ਪੇਪਰ ਪਾਵਾਂਗੇ। ਥੋੜ੍ਹੀ ਜਿਹੀ ਕਸੂਰੀ ਮੇਥੀ ਪਾਵਾਂਗੇ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮਸਲ ਕੇ, ਤੇ ਹੁਣ ਇਸ ਨੂੰ ਢੱਕ ਦੇਵਾਂਗੇ ਤਾਂ ਕਿ ਸਾਰੇ ਮਸਾਲੇ ਇਸ ਦੇ ਵਿੱਚ ਚੰਗੀ ਤਰ੍ਹਾਂ ਰਚ ਜਾਣ। ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਆਮਚੂਰ ਪਾਊਡਰ ਵੀ ਪਾਇਆ ਸੀ। ਆਮਚੂਰ ਪਾਊਡਰ ਵਾਲੀ ਥੋੜ੍ਹੀ ਜਿਹੀ ਕਲਿੱਪ ਸਕਿਪ ਹੋ ਗਈ ਵੀਡੀਓ ਦੇ ਵਿੱਚੋਂ। ਆਮਚੂਰ ਪਾਊਡਰ ਵੀ ਪਾਵਾਂਗੇ ਆਪਾਂ ਇਸ ਵਿੱਚ। ਹੁਣ ਥੋੜ੍ਹੀ ਦੇਰ ਢੱਕ ਕੇ ਪਕਾਉਣ ਤੋਂ ਬਾਅਦ ਆਪਾਂ ਇਸ ਨੂੰ ਹਿਲਾ ਲਵਾਂਗੇ ਤੇ ਸਾਰੇ ਮਸਾਲਿਆਂ ਨੂੰ ਇਸ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੱਕ ਵਾਰ ਇਸ ਤਰੀਕੇ ਦੇ ਨਾਲ ਭੜਥਾ ਬਣਾ ਕੇ ਦੇਖਿਓ ਜੀ, ਭੜਥਾ ਬਹੁਤ ਹੀ ਵਧੀਆ ਬਣਦਾ ਹੈ। ਹੁਣ ਇਹ ਭੜਥਾ ਤਿਆਰ ਹੈ। ਪਟੈਟੋ ਮੈਸ਼ਰ ਦੇ ਨਾਲ ਇਸ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਪਟੈਟੋ ਮੈਸ਼ਰ ਦੇ ਨਾਲ ਇਸ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ।
ਬਿਲਕੁਲ ਮੈਸ਼ ਕਰ ਲਵਾਂਗੇ ਇਸ ਨੂੰ। ਇਸ ਤਰ੍ਹਾਂ ਦਾ ਬਣਿਆ ਹੋਇਆ ਭੜਥਾ ਸਭ ਨੂੰ ਹੀ ਬਹੁਤ ਪਸੰਦ ਆਵੇਗਾ। ਇਸ ਤਰ੍ਹਾਂ ਆਪਾਂ ਇਸ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ ਤੇ ਬਿਲਕੁਲ ਬਰੀਕ ਹੋਣ ਤੱਕ ਮੈਸ਼ ਕਰ ਲਵਾਂਗੇ। ਤੁਸੀਂ ਇਸ ਨੂੰ ਰੋਟੀ ਨਾਲ ਖਾਓ ਜਾਂ ਪਰੌਂਠੇ ਨਾਲ, ਹੀ ਬਹੁਤ ਹੀ ਜ਼ਿਆਦਾ ਟੇਸਟੀ ਲੱਗੇਗਾ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ, ਜੇਕਰ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ। ਹੁਣ ਇਹ ਚੰਗੀ ਤਰ੍ਹਾਂ ਮੈਸ਼ ਹੋ ਕੇ ਤਿਆਰ ਹੈ। ਭੜਥੇ ਨੂੰ ਥੋੜੀ ਦੇਰ ਪਕਾ ਲਵਾਂਗੇ। ਹੁਣ ਇਹ ਭੜਥਾ ਬਣ ਕੇ ਤਿਆਰ ਹੈ। ਵੈਸੇ ਤਾਂ ਇਹ ਭੜਥਾ ਬਣ ਕੇ ਤਿਆਰ ਹੈ, ਇਸ ਨੂੰ ਥੋੜੀ ਦੇਰ ਹੋਰ ਪਕਾ ਲਵਾਂਗੇ। ਰੈਸਪੀ ਚੰਗੀ ਲੱਗੇ ਤਾਂ ਇਸ ਤਰ੍ਹਾਂ ਭੜਥਾ ਬਣਾ ਕੇ ਦੇਖਿਓ ਜੀ। ਬਹੁਤ ਹੀ ਜਲਦੀ ਇਹ ਭੜਥਾ ਬਣ ਕੇ ਤਿਆਰ ਹੋ ਜਾਂਦਾ ਹੈ। ਭੜਥਾ ਬਣ ਕੇ ਤਿਆਰ ਹੈ, ਇਸ ਨੂੰ ਸਰਵ ਕਰ ਲਵਾਂਗੇ। ਰੈਸਪੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਚੈਨਲ ਸਬਸਕ੍ਰਾਈਬ ਕਰਿਓ।